ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC News। Sewa Trust UK India ਵੱਲੋਂ ਸਮਾਜ ਦੀ ਸੇਵਾ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਸਹਿਯੋਗ ਨਾਲ ਫਾਊਂਡਰ ਪ੍ਰਧਾਨ ਚਰਨ ਕਮਲ ਸਿੰਘ ਸੇਖੋਂ, ਚੇਅਰਮੈਨ ਨਰੇਸ਼ ਮਿੱਤਲ ਇੰਡੀਆ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਜਲੰਧਰ ਦੇ ਪ੍ਰਧਾਨ ਸ਼ਮਿੰਦਰ ਸਿੰਘ ਗਰਚਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੰਦਰੁਸਤ ਪੰਜਾਬ ਤੇ ਤੰਦਰੁਸਤ ਭਾਰਤ ਮਿਸ਼ਨ ਅਧੀਨ ਡਾਬਰ ਇੰਡੀਆ ਕੰਪਨੀ ਵੱਲੋਂ ਲੇਬਰ ਚੌਂਕ, ਸਿਵਲ ਹਸਪਤਾਲ ਤੇ ਸਰਕਾਰੀ ਐਲੀਮੈਂਟਰੀ ਸਕੂਲ ਪੂਨੀਆ ਵਿੱਚ ਰੀਅਲ ਐਨਰਜੀ ਜੂਸ ਬਿਲਕੁਲ ਮੁਫਤ ਵੰਡੇ ਗਏ। ਇਸ ਮੌਕੇ ਦਿਲਬਾਗ ਸਿੰਘ ਬਾਗੀ ਨੇ ਸਭ ਨੂੰ ਅਪੀਲ ਕੀਤੀ ਕਿ ਆਪਣੇ ਖਾਣ ਪੀਣ ਦੀਆਂ ਵਸਤਾਂ 'ਚ ਖੰਡ, ਮੈਦਾ, ਨਮਕ ਅਤੇ ਰਿਫਾਈਂਡ ਨੂੰ ਰੋਜ਼ਾਨਾ ਜ਼ਿੰਦਗੀ 'ਚੋਂ ਘਟਾਇਆ ਜਾਵੇ। ਇਸ ਮੌਕੇ ਸ਼ਮਿੰਦਰ ਸਿੰਘ ਗਰਚਾ ਨੇ ਕਿਹਾ ਕਿ ਸੇਵਾ ਟਰਸਟ ਯੂਕੇ ਦਾ ਮੁੱਖ ਉਦੇਸ਼ ਚੰਗੀ ਸਿੱਖਿਆ, ਖੇਡਾਂ ਪ੍ਰਤੀ ਜਾਗਰਤੀ ਤੇ ਚੰਗੀ ਸਿਹਤ ਲਈ ਪੌਸ਼ਟਿਕ ਖੁਰਾਕ ਲਈ ਪ੍ਰੇਰਿਤ ਕਰਨਾ ਹੈ। ਹਾਂਜੀ।
ATC news channel ਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੇਵਾ ਟਰਸਟ ਯੂਕੇ ਵੱਲੋਂ ਅੱਜ ਸੇਵਾ ਟਰਸਟ ਯੂਕੇ ਵੱਲੋਂ ਅਸੀਂ ਸਿਵਲ ਹਸਪਤਾਲ ਬੰਗਾ ਦੇ ਵਿੱਚ ਇਹ ਸਿਹਤਮੰਦ ਪੰਜਾਬ ਤੇ ਸਿਹਤਮੰਦ ਮਤਲਬ ਇਹ ਆ ਸਮਾਜ ਦੀ ਸਿਰਜਣਾ ਦੇ ਲਈ ਡਾਬਰ ਇੰਡੀਆ ਕੰਪਨੀ ਦਾ ਪ੍ਰੋਡਕਟ ਜਿਹੜਾ ਰੀਅਲ ਜੂਸ, ਉਹ ਮਤਲਬ ਇਹ ਆ ਕਿ ਇੱਥੇ ਲੋੜ ਮਰੀਜ਼ਾਂ ਨੂੰ ਵੰਡਣ ਦੇ ਲਈ ਇੱਥੇ ਅਸੀਂ ਪਹੁੰਚੇ ਹਾਂ। ਤੇ ਉਹਦੇ ਲਈ ਸਾਡਾ ਮਿਸ਼ਨ ਹੈਗਾ ਸੇਵਾ ਟਰਸਟ ਯੂਕੇ ਦੇ ਪ੍ਰਧਾਨ ਸਰਦਾਰ ਚਰਨ ਕਮਲ ਸਿੰਘ ਜੀ ਸੇਖੋਂ ਤੇ ਇੰਡੀਆ ਦੇ ਜਿਹੜੇ ਚੇਅਰਮੈਨ ਨੇ ਨਰੇਸ਼ ਮਿੱਤਲ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਮਿੰਦਰ ਸਿੰਘ ਗਰਚਾ ਜੀ, ਇਹਨਾਂ ਦਾ ਸਾਂਝਾ ਇੱਕ ਮਿਸ਼ਨ ਹੈ ਵੀ ਤੰਦਰੁਸਤ ਸਮਾਜ ਸਿਰਜਿਆ ਜਾਣਾ ਚਾਹੀਦਾ। ਉਹਦੇ ਲਈ ਸਿਰਜਣ ਲਈ ਇਹ ਆ ਵੀ ਜਿਹੜਾ ਮਰੀਜ਼ ਹੈਗੇ ਆ ਖਾਸ ਕਰਕੇ ਉਹਨਾਂ ਨੂੰ ਕੋਈ ਜਿਹੜਾ ਸਿਹਤਮੰਦ ਜਿਹੜਾ ਕੋਈ ਪ੍ਰੋਡਕਟ ਦਿੱਤਾ ਜਾਵੇ। ਉਹਦੀ ਚੋਣ ਅਸੀਂ ਡਾਬਰ ਇੰਡੀਆ ਕੰਪਨੀ ਦੀ ਕੀਤੀ ਆ, ਜਿਹਦੇ ਨਾਲ ਮਤਲਬ ਸਾਨੂੰ ਉਹਨਾਂ ਨੇ ਸਪਾਂਸਰ ਵੀ ਕੀਤੇ ਇਹ ਪ੍ਰੋਡਕਟ, ਜਿਹੜੇ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਅੱਜ ਵੰਡ ਰਹੇ ਹਾਂ ਤੇ ਬਾਕੀ ਇਲਾਕੇ ਦੇ ਵਿੱਚ ਲਗਾਤਾਰ ਸਾਨੂੰ ਇੱਕ ਹਫ਼ਤਾ ਹੋ ਗਿਆ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਲੇਬਰ ਚੌਂਕ ਦੇ ਵਿੱਚ ਅਸੀਂ ਇਹ ਪ੍ਰੋਡਕਟ ਵੰਡੇ ਹੈਗੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਤਲਬ ਇਹ ਜਿਹੜਾ ਮਤਲਬ ਸਾਡੀ ਸਿਹਤਮੰਦ ਪੰਜਾਬ ਦਾ ਜਿਹੜਾ ਮਿਸ਼ਨ ਹੈਗਾ ਉਹਨੂੰ ਅਸੀਂ ਜਾਰੀ ਰੱਖਾਂਗੇ ਤੇ ਜਿਹੜੇ ਵੀ ਏਰੀਏ ਦੇ ਪਿੰਡ ਰਹਿ ਗਏ ਨੇ, ਜਿੱਥੇ ਵੀ ਲੋੜਵੰਦ ਪਰਿਵਾਰ ਨੇ, ਉੱਥੇ ਅਸੀਂ ਇਹ ਪ੍ਰੋਡਕਟ ਜਿਹੜਾ ਵੰਡਾਂਗੇ।
ਸਿਵਲ ਹਸਪਤਾਲ 'ਚ ਕਿੰਨੇ ਕੁ ਮਰੀਜ਼ਾਂ ਨੂੰ ਵੰਡੇ ਜੀ ਅੱਜ?
ਲਗਭਗ ਜੀ 200 ਤਾਂ ਹੋਏਗਾ ਜੀ ਮਰੀਜ਼, ਤੇ ਮਤਲਬ ਵਿੱਚ ਹੀ ਮਤਲਬ ਇਹ ਆ ਵੀ ਜਿਹੜੇ ਦਾਖਲ ਆ OPD ਤੇ ਇਨਡੋਰ ਜਿਹੜੇ ਪੇਸ਼ੈਂਟ ਹੈਗੇ ਆ, ਉਹ 200 ਦੇ ਮਰੀਜ਼ ਸੀਗੇ ਜਿਨ੍ਹਾਂ ਨੂੰ ਅਸੀਂ ਇਹ ਅੱਜ ਪ੍ਰੋਡਕਟ ਜਿਹੜਾ ਵੰਡਿਆ ਹੈ।
ਤੇ ਪੇਸ਼ੈਂਟ ਨੂੰ ਕੀ ਮੈਸੇਜ ਕੋਈ ਦੇਣਾ ਚਾਹੁੰਦੇ ਜੀ?
ਪੇਸ਼ੈਂਟ ਨੂੰ ਮੈਸੇਜ ਇਹ ਦਿੰਦੇ ਆ ਵੀ ਜਿੱਥੇ ਸਾਡਾ ਇਹ ਯਤਨ ਹੈਗਾ ਉੱਥੇ ਤੁਸੀਂ ਨਾਲ ਦੀ ਨਾਲ ਆਪਣਾ ਖਾਣ ਪਾਨ ਚੇਂਜ ਕਰੋ ਤੇ ਜਿਹੜਾ ਪੀਜ਼ਾ, ਬਰਗਰ, ਮੈਦਾ, ਖੰਡ ਤੇ ਰਿਫਾਈਨਡ ਤੇ ਲੂਣ ਆ, ਇਹਨੂੰ ਆਪਣੀ ਜ਼ਿੰਦਗੀ ਚੋਂ ਘਟਾਵੋ ਤੇ ਪੌਸ਼ਟਿਕ ਖੁਰਾਕ ਨੂੰ ਜਿਹੜਾ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ ਅਤੇ ਥੋੜ੍ਹਾ ਬਹੁਤਾ ਜਿਹੜਾ ਆ ਅੱਜ ਦੀ ਸਮੇਂ ਦੇ ਵਿੱਚ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਜਿੱਥੇ ਵਾਤਾਵਰਨ ਧੁੰਦਲਾ ਹੋ ਗਿਆ, ਸਵੇਰ ਦੀ ਸੈਰ ਕਰੋ ਅਤੇ ਕੁਛ ਜਿਹਦੇ ਕੋਲ ਟਾਈਮ ਆ ਉਹ ਆਪਣੀ ਹੋਰ ਵੀ ਐਕਸਰਸਾਈਜ਼ ਕਰ ਸਕਦਾ। ਅਤੇ ਸੈਕਿੰਡ ਇਹ ਆ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਪੌਸ਼ਟਿਕ ਖੁਰਾਕਾਂ ਆ, ਉਹਨਾਂ ਦਾ ਜਾਣੀ ਸਾਨੂੰ ਸੇਵਨ ਕਰਨਾ ਚਾਹੀਦਾ ਤਾਂ ਕਿ ਅਸੀਂ ਗੰਭੀਰ ਬਿਮਾਰੀਆਂ ਤੋਂ ਬਚ ਸਕੀਏ।
ਗਰਚਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਤੁਹਾਡਾ
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੇ ਤੋਂ ਸੇਵਾ ਹੁੰਦੀ ਆ, ਅਸੀਂ ਹਰੇਕ ਥਾਂ ਜਾਂਦੇ ਹਾਂ। ਕਈਆਂ ਪਿੰਡਾਂ ਵਿੱਚ ਗਏ ਹਾਂ, ਕਈਆਂ ਪ੍ਰਾਇਮਰੀ ਸਕੂਲਾਂ 'ਚ ਗਏ ਹਾਂ, ਇੱਥੇ ਅੱਜ ਆਏ ਹਾਂ। ਅਤੇ ਅਸੀਂ ਤਾਂ ਆਪਣੇ ਤੋਂ ਜਿਹੜਾ ਸਾਨੂੰ ਡਾਬਰ ਕੰਪਨੀ ਸਮਾਨ ਭੇਜ ਰਹੀ ਆ, ਅਸੀਂ ਗਰੀਬਾਂ ਤਾਈਂ ਪਹੁੰਚਦਾ ਕਰਦੇ ਹਾਂ।
ਤੇ ਕਿੰਨੀ ਕੁ ਦੇਰ ਤੋਂ ਸੇਵਾ ਤੁਸੀਂ ਕਰ ਰਹੇ ਹੋ?
ਇਹ ਡਾਬਰ ਕੰਪਨੀ ਤਾਂ ਜੀ 7-8 ਸਾਲ ਤੋਂ ਸਾਨੂੰ ਸਪਾਂਸਰ ਕਰ ਰਹੀ ਆ, ਪਰ ਇੱਥੇ ਅਜੇ ਪਿਛਲੇ 2 ਸਾਲਾਂ ਤੋਂ ਅਸੀਂ ਕਰ ਰਹੇ ਹਾਂ।
Sewa Trust ਜਿਹੜਾ ਯੂਕੇ ਕਦ ਤੋਂ ਹੋਂਦ 'ਚ ਆਇਆ ਜੀ? ਕਿੰਨੇ ਸਾਲ?
ਇਹਨੂੰ 7 ਸਾਲ ਹੋ ਗਿਆ ਜੀ।
7 ਸਾਲ ਹੋ ਗਏ।
ਹਾਂਜੀ।
ਕਿਹੜੇ ਕਿਹੜੇ ਪ੍ਰੋਜੈਕਟ ਕਰਦੇ ਇਹਦੇ ਅੰਡਰ?
ਇਹਦੇ ਅੰਡਰ ਜੀ ਮੇਨਲੀ ਤਾਂ ਗਰੀਬਾਂ ਦਾ ਭਲਾ ਹੁੰਦਾ, ਕਿਸੇ ਵੀ ਤਰ੍ਹਾਂ ਵੀ। ਹੁਣ ਅਸੀਂ ਆਪਣੇ ਅੰਬਾਲੇ ਵਿੱਚ ਇਹਦਾ ਹੈੱਡ ਆਫਿਸ ਖੋਲ੍ਹ ਰਹੇ ਹਾਂ, ਜਿਹੜਾ ਕਿ ਅਸੀਂ ਪਹਿਲਾਂ ਇੱਥੇ ਖੋਲ੍ਹਣਾ ਚਾਹੁੰਦੇ ਸੀ, ਇੱਥੇ ਕਿਸੇ ਰੀਜਨ ਨਾਲ ਉਹ ਨਹੀਂ ਖੁੱਲ੍ਹਾ। ਅਸੀਂ ਬੰਗਿਆਂ ਦੇ ਕੋਲ, ਇੱਥੇ ਬਰਾਮ ਦੇ ਕੋਲ ਅਸੀਂ ਜਗ੍ਹਾ ਦੇਖੀ ਸੀ, ਉੱਥੇ ਪਹਿਲਾਂ ਖੋਲ੍ਹਣਾ ਸੀ, ਉਹ ਨਹੀਂ ਮਿਲਿਆ ਅਤੇ ਹੁਣ ਅਸੀਂ ਜਗ੍ਹਾ ਲੈ ਲਈ ਆ ਅੰਬਾਲੇ ਦੇ ਕੋਲ।
ਅੱਛਾ ਜੀ,
2-2.5 ਏਕੜ ਜਗ੍ਹਾ ਲੈ ਲਈ ਆ। ਉੱਥੇ ਇੱਕ ਤਕੜਾ ਹੋਸਪਿਟਲ ਖੋਲ੍ਹ ਰਿਹਾ, ਜਿੱਥੇ DMD ਜਿਹੜੇ ਨਿਆਣਿਆਂ ਨੂੰ ਬਿਮਾਰੀਆਂ ਲੱਗੀਆਂ ਆ, ਉਹਨਾਂ ਦਾ ਪਹਿਲਾਂ ਮੇਨ ਹੋਊਗਾ ਅਤੇ ਉਹ ਤੋਂ ਬਾਅਦ ਸਾਰੇ ਤਰ੍ਹਾਂ ਦੇ ਉੱਥੇ ਹੌਲੀ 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 ਸਾਰਾ ਜੋ ਕੁਛ ਵੀ ਉੱਥੇ ਹੋਸਪਿਟਲ ਵਿੱਚ ਲੋੜ ਪਊਗੀ, ਉਹ ਆਪਾਂ ਕਰਾਂਗੇ।
ਠੀਕ ਹੈ, thank you.